ਪਿਆਰੇ ਵਿਦਿਆਰਥੀਓ, ਜਿਸ ਤਰ੍ਹਾਂ ਇੰਗਲਿਸ਼ ਕੈਲੀਗ੍ਰਾਫੀ, ਕੈਲੀਗ੍ਰਾਫੀ ਕੀ ਹੈ? ਅੱਖਰਾਂ ਨੂੰ ਸੋਹਣਾ ਬਣਾ ਕੇ ਲਿਖਣਾ ਜਾਂ ਡਿਜ਼ਾਇਨਿੰਗ ਅੱਖਰ। ਅਸੀਂ ਅੱਜ ਜੋ ਤੁਹਾਨੂੰ ਸਿਖਾਉਣ ਜਾ ਰਹੇ ਹਾਂ, ਉਹ ਹੈਗਾ ਪੰਜਾਬੀ ਦੇ ਡਿਜ਼ਾਇਨਿੰਗ ਅੱਖਰ। ਜਿਵੇਂ ਅਕਸਰ ਅਸੀਂ ਇੰਟਰਨੈਟ 'ਤੇ ਗੁਰਬਾਣੀ ਲਿਖੀ ਦੇਖਦੇ ਹਾਂ ਜਾਂ ਫੋਟੋਆਂ ਦੇ ਵਿੱਚ ਕਈ ਵਾਰੀ ਗੁਰਬਾਣੀ ਦੇ ਵਿੱਚ ਡਿਜ਼ਾਇਨਿੰਗ ਅੱਖਰ ਅਸੀਂ ਦੇਖਦੇ ਹਾਂ। ਉਹ ਇਹਦੇ ਵਿੱਚ ਸ਼ਰਤ ਇਹ ਹੈ ਵੀ ਤੁਹਾਡੇ ਜਿਹੜੀ ਪੰਜਾਬੀ ਦੀ ਸਿੰਪਲ ਲਿਖਾਈ ਹੈ, ਉਹ ਜ਼ਰੂਰ ਸੋਹਣੀ ਹੋਣੀ ਚਾਹੀਦੀ ਆ। ਪਹਿਲਾਂ ਜੇ ਤੁਹਾਡੀ ਸਿੰਪਲ ਪੰਜਾਬੀ ਲਿਖਾਈ ਸੋਹਣੀ ਹੋਊ ਤਾਂ ਕੈਲੀਗ੍ਰਾਫੀ ਹੈ ਜਿਹੜੀ ਸਾਡੀ ਫੇਰ ਸੋਹਣੀ ਬਣਨੀ ਆ। ਜੇਕਰ ਤੁਸੀਂ ਪਹਿਲੇ ਹੀ ਪੰਜਾਬੀ ਕੈਲੀਗ੍ਰਾਫੀ ਨੂੰ ਸੋਹਣਾ ਬਣਾਉਣ ਦਾ ਯਤਨ ਕਰੋਗੇ, ਉਹ ਕਿਤੇ ਕਿਤੇ ਫਰਕ ਰਹਿ ਸਕਦਾ ਇਸ ਗੱਲ ਦਾ। ਪਹਿਲਾਂ ਸਿੰਪਲ ਲਿਖਾਈ ਸਿੱਖਣੀ ਬਹੁਤ ਜ਼ਰੂਰੀ ਹੈ। ਹੁਣ ਤੁਹਾਨੂੰ ਪੰਜਾਬੀ ਦੀ ਕੈਲੀਗ੍ਰਾਫੀ ਦਾ ਪਹਿਲਾ ਜੋ ਡਿਜ਼ਾਈਨ ਹੈ, ਪਹਿਲਾ ਕਿਵੇਂ ਕਰਾਂਗੇ? ਹੁਣ ਦੇਖੋ, ਪੰਜਾਬੀ ਦੇ ਅੱਖਰ ਜਿਨ੍ਹਾਂ ਦੇ ਵਿੱਚ ਜਿਵੇਂ ਮੰਨ ਲਓ ਸੱਸਾ, ਸੱਸੇ ਪਾਸੇ ਸੱਜੇ ਪਾਸੇ ਆ ਲੈਗ ਬਣੀ, ਜੱਜਾ ਹੈ, ਜਿਹੜੇ ਅੱਖਰਾਂ 'ਚ ਸੱਜੇ ਪਾਸੇ ਲੈਗ ਬਣਦੀ ਹੈ, ਆੜਾ, ਇਹ 'ਚ ਵੀ ਲੈਗ ਬਣਦੀ ਹੈ, ਗੱਗਾ, ਜਿਹੜੇ ਅੱਖਰਾਂ 'ਚ ਸਿੱਧੀ ਲਾਈਨ ਸੱਜੇ ਪਾਸੇ ਆਵੇ, ਜਿਵੇਂ ਹਾਹੇ 'ਚ ਨਹੀਂ ਬਣਦੀ, ਈੜੀ 'ਚ ਨਹੀਂ ਬਣਦੀ, ਸੱਸਾ ਬਿਹਾਰੀ ਹੈ, ਬਿਹਾਰੀ ਵੀ ਸਿੱਧੀ ਆ ਰਹੀ ਆਉਂਦੀ ਹੈ। ਇਹਨਾਂ ਇਹਨਾਂ ਅੱਖਰਾਂ ਨੂੰ ਹੀ ਅਸੀਂ ਚੇਂਜ ਕਰਨਾ ਹੈ। ਜਿਵੇਂ ਊੜਾ, ਊੜੇ 'ਚ ਨਹੀਂ ਆਉਂਦੀ, ਈੜੀ 'ਚ, ਸੱਸੇ 'ਚ ਆਉਂਦੀ ਹੈ, ਹਾਹੇ 'ਚ, ਕੱਕਾ, ਖੱਖਾ, ਖੱਖੇ 'ਚ ਵੀ ਸੱਜੇ ਪਾਸੇ ਲਾਈਨ ਆਉਂਦੀ ਹੈ, ਘੱਗੇ 'ਚ ਵੀ ਆਉਂਦੀ ਹੈ। ਚਲੋ ਅੱਜ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ, ਛੇ ਅੱਖਰ ਹੈ, ਛੇ ਅੱਖਰਾਂ ਦਾ ਡਿਜ਼ਾਈਨ ਹੈ ਜਿਹੜਾ ਤੁਹਾਨੂੰ ਮੈਂ ਉਹ ਬਣਾ ਕੇ ਦਿਖਾਉਣਾ ਹੈ। ਪਹਿਲਾ ਸੈੱਟ ਕੋਈ ਔਖਾ ਨਹੀਂ ਹੈ। ਦੇਖੋ, ਸੱਸਾ ਸੌਖਾ ਹੀ ਹੈ। ਸੱਸੇ ਦਾ ਕੀ ਕਰਨਾ, ਜਿਵੇਂ ਆਹ ਇੱਕ ਲਾਈਨ 'ਚ ਹੋ ਗਿਆ, ਕੱਲੀ ਇਹਦੀ ਲੈਗ ਬਿਲਕੁਲ ਸਿੱਧੀ ਨੱਬੇ ਡਿਗਰੀ 'ਤੇ ਲੈ ਜਾਓ, ਕੱਲੀ ਲੈਗ ਵਧਾਉਣੀ ਹੈ। ਜੱਜੇ ਦੀ ਲੈਗ ਵਧਾ ਦਿਓ, ਲਿਜਾਣਾ ਨੱਬੇ ਡਿਗਰੀ 'ਤੇ ਹੈ। ਆੜਾ, ਆੜੇ ਦੀ ਇਹ ਲੈਗ ਵਧਾ ਸਕਦੇ।
ਗੱਗਾ ਦੀ। ਖਾਸ ਕਰਕੇ ਉਹ ਵਿਦਿਆਰਥੀ ਜਿਹੜੇ ਗੁਰਬਾਣੀ ਨੂੰ ਵਧੀਆ ਲਿਖਣ ਦੇ ਚਾਹਵਾਨ ਨੇ, ਉਹਨਾਂ ਵਾਸਤੇ ਇਹ ਬਹੁਤ ਜ਼ਰੂਰੀ ਹੈ। ਘੱਗਾ। ਜਿਵੇਂ ਮੈਂ ਸ਼ਬਦ ਪਾਉਣਾ ਕੋਈ ਸਰਦਾਰ, ਸਰਦਾਰ ਲਿਖਿਆ, ਸੱਸੇ ਦੀ ਆ ਪੂਰੀ ਵਧਾਈ, ਰਾਰਾ ਇੱਕ ਲਾਈਨ 'ਚ ਹੀ ਆਊ, ਦੱਦਾ ਵੀ ਇੱਕ ਲਾਈਨ 'ਚ ਆਊ। ਮੈਂ ਤੁਹਾਨੂੰ ਆਪਣਾ ਨਾਮ ਹੀ ਲਿਖ ਕੇ ਦਿਖਾਉਣਾ, ਸਰਦਾਰ, ਉਦਾਹਰਨ ਦੇ ਤੌਰ ਤੇ ਹੀ ਹੈ। ਜਿਵੇਂ ਜਗਜੀਤ ਸਿੰਘ ਪਾਉਣਾ, ਗੱਗਾ ਆ ਲੱਗ ਵਧਾਓ, ਇਹ ਪਹਿਲਾ ਡਿਜ਼ਾਈਨ ਸੀ, ਸੌਖਾ ਹੈ, ਬਹੁਤ ਸੌਖਾ। ਅੱਖਰ ਆਪਾਂ ਉਦਾਹਰਨ ਦੇ ਤੌਰ ਤੇ ਇਹੀ ਰੱਖਦੇ ਹਾਂ, ਸੱਸਾ, ਜੱਜਾ, ਆੜਾ, ਗੱਗਾ, ਖੱਖਾ ਤੇ ਘੱਗਾ। ਜੋ ਦੂਜਾ ਡਿਜ਼ਾਈਨ ਹੈ ਉਹ ਵੀ ਦੇਖੋ ਹੁਣ। ਦੂਸਰਾ ਡਿਜ਼ਾਈਨ ਬੇਟੇ, ਪਹਿਲਾ ਜੋ ਸਾਈਜ਼ ਆ ਅੱਖਰ ਦਾ ਉਹ ਇੱਕ ਲਾਈਨ ਦਾ ਹੀ ਹੋਊਗਾ, ਸਿੱਧੀ ਲੈ ਜਾਓ, ਪਰ ਕੋਲੇ ਜਾ ਕੇ ਖੱਬੇ ਮੋੜ ਦਿਓ, ਸੱਸਾ, ਜੱਜਾ। ਪਹਿਲਾਂ ਹੀ ਨਹੀਂ ਮੋੜਨੀ, ਸਿਰੇ ਤੇ ਜਾ ਕੇ ਮੋੜਨੀ ਹੈ। ਇਹ ਕਿੱਡਾ ਸਾਈਜ਼ ਰੱਖਣਾ ਇਹ ਤੁਹਾਡੀ ਮਰਜ਼ੀ ਤੇ ਨਿਰਭਰ ਹੈ। ਮੈਂ ਜੇ ਆੜੇ ਨੂੰ ਵੱਧ ਵਧਾਉਣਾ ਚਾਹੁੰਦਾ ਤਾਂ ਇਹ ਵੱਧ ਲੰਬੀ ਵੀ ਕਰ ਸਕਦਾ, ਇੰਨੀ ਵੀ ਲਿਜਾ ਸਕਦਾ। ਇਹਦੀ ਕੋਈ ਸੀਮਾ ਨਹੀਂ ਹੈ ਵੀ ਕਿੰਨੀ ਅਸੀਂ ਵਧਾਉਣੀ ਹੈ, ਪਰ ਜਿੰਨੇ ਕੋਈ ਸ਼ਬਦ ਲਿਖਣੇ ਆ ਸਾਰਿਆਂ ਦਾ ਸਾਈਜ਼ ਇੱਕੋ ਜਿਹਾ ਹੋਊ। ਜਿਵੇਂ ਜਗਜੀਤ ਸਿੰਘ ਲਿਖਿਆ ਤਾਂ ਜੱਜੇ ਦੀ ਵੀ ਗੱਗੇ ਦੀ ਵੀ ਐਂ ਇਹਦੇ ਵਿੱਚ ਇਹਨਾਂ ਦਾ ਅੱਖਰਾਂ ਦਾ ਸਾਈਜ਼ ਇੱਕੋ ਜਿਹਾ ਰੱਖਣਾ। ਜਿਵੇਂ ਹੁਣ ਮੈਂ ਤੁਹਾਨੂੰ ਇਸੇ ਡਿਜ਼ਾਈਨ 'ਚ ਨਾਮ ਪਾ ਕੇ ਦਿਖਾਉਣਾ, ਸਰਦਾਰ, ਜਿਵੇਂ ਸੁਰਜੀਤ ਸਿੰਘ ਪਾਉਣਾ, ਆ ਸਿੱਧੀ ਕੋਲੇ ਜਾ ਕੇ ਚੇਂਜ ਕਰਨੀ ਹੈ, ਪਹਿਲਾਂ ਨਹੀਂ ਚੇਂਜ ਕਰਨੀ। ਇਹ 'ਚ ਅਕਸਰ ਇਸ ਤਰ੍ਹਾਂ ਦੀ ਗਲਤੀ ਹੁੰਦੀ ਹੈ, ਇੱਥੋਂ ਹੀ ਮੋੜਨ ਲੱਗ ਜਾਂਦੇ ਆ। ਦੁਬਾਰਾ ਦੇਖੋ, ਇੱਥੋਂ ਹੀ ਮੋੜਨ ਲੱਗ ਜਾਂਦੇ, ਇਹ ਇਹ ਗਲਤੀ ਨਹੀਂ ਹੋਣੀ ਚਾਹੀਦੀ। ਇਹ ਸਾਰੀਆਂ ਲਾਈਨਾਂ ਅਸੀਂ ਖੱਬੇ ਵੱਲ ਨੂੰ ਮੋੜਾਂਗੇ, ਸੱਜੇ ਤੋਂ ਖੱਬੇ ਵੱਲ। ਤੀਜਾ ਡਿਜ਼ਾਈਨ ਦੇਖੋ ਬੇਟਾ, ਅੱਖਰ ਮੈਂ ਉਹੀ ਰੱਖੇ ਆ, ਅੱਖਰ ਸੱਸਾ, ਜੱਜਾ, ਆੜਾ, ਗੱਗਾ। ਇਹ 'ਚ ਕੀ ਹੈ? ਇਹ 'ਚ ਦੇਖੋ ਸੱਸਾ, ਇਹਨੂੰ ਸੱਜੇ ਮੋੜ ਦਿਓ, ਜੱਜਾ ਇਹਨੂੰ ਸੱਜੇ ਮੋੜਾਂਗੇ, ਆੜਾ ਇਹਨੂੰ ਵੀ ਸੱਜੇ, ਗੱਗੇ ਨੂੰ ਵੀ ਸੱਜੇ ਮੋੜਾਂਗੇ, ਖੱਖੇ ਨੂੰ ਵੀ, ਤੇ ਘੱਗਾ ਜਿਹੜਾ ਇਹਨੂੰ ਵੀ ਸੱਜੇ ਮੋੜਾਂਗੇ। ਉਮੀਦ ਆ ਵੀ ਇਹਦੀ ਸਮਝ ਲੱਗ ਗਈ ਹੋਊ। ਪਰ ਇੱਕ ਅਗਲਾ ਜੋ ਹੈ ਡਿਜ਼ਾਈਨ ਉਹ ਇਹ ਹੈ, ਅੱਖਰ ਮੈਂ ਉਹੀ ਰੱਖੇ ਹੋਏ ਆ, ਸਿਰਫ ਉੱਪਰੋਂ ਗੋਲ ਕਰੂੰਗਾ। ਉੱਪਰਲੀ ਲਾਈਨ ਗੋਲ ਕਰ ਦਿਓ, ਭਾਵੇਂ ਸੱਜੇ ਮੋੜ ਦਿਓ ਭਾਵੇਂ ਖੱਬੇ ਮੋੜ ਦਿਓ। ਉੱਪਰਲੀ ਲਾਈਨ ਗੋਲ, ਬਾਕੀ ਅੱਖਰ ਉੱਦਾਂ ਹੀ ਹੈ। ਸੱਜੇ ਮੋੜ ਰਿਹਾ ਮੈਂ, ਘੱਗਾ ਸੱਜੇ ਮੋੜ ਰਿਹਾ। ਪੰਜਵਾਂ ਡਿਜ਼ਾਈਨ ਬੇਟਾ ਇਹ ਵੀ ਦੇਖੋ, ਇੱਕ ਪਾਸਾ ਮੈਂ ਨੀਵਾਂ ਰੱਖੂੰ, ਇੱਕ ਪਾਸਾ ਉੱਚਾ ਰੱਖੂੰ। ਜਿਵੇਂ ਸੱਸਾ ਹੈ, ਜੱਜਾ। ਗੱਗੇ ਦਾ ਇੱਕ ਪਾਸਾ ਨੀਵਾਂ ਆ, ਉੱਚਾ। ਹੁਣ ਮੈਂ ਜੇ ਆਪਦਾ ਨਾਂ ਪਾ ਕੇ ਦਿਖਾਉਣਾ ਤੁਹਾਨੂੰ, ਇੱਕ ਪਾਸਾ ਨੀਵਾਂ, ਇੱਕ ਉੱਚਾ। ਕਿਸੇ ਵੀ ਕੰਮ ਦੇ ਵਿੱਚ ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਡੇਲੀ ਪੰਜ ਪੰਜ ਅੱਖਰਾਂ ਦੀ ਵੀ ਪ੍ਰੈਕਟਿਸ ਕੀਤੀ, ਤੁਹਾਨੂੰ ਕੋਈ ਵੀ ਲਿਖਾਈ ਤੁਸੀਂ ਸਿੱਖਣ ਦੇ ਕਾਬਲ ਹੋ ਸਕਦੇ ਹੋ। ਉਮੀਦ ਆ ਤੁਹਾਨੂੰ ਇਹ ਪੰਜਾਬੀ ਦੇ ਡਿਜ਼ਾਇਨਿੰਗ ਅੱਖਰ ਆ ਜਿਹੜੇ ਸਮਝ ਲੱਗ ਗਏ ਹੋਣੇ, ਤੇ ਇਹਦੇ ਜ਼ਰੂਰ ਕਰਨੀ ਪ੍ਰੈਕਟਿਸ।